ਸਤਿ ਸ਼੍ਰੀ ਅਕਾਲ। ਸ਼ਬਦਾਂ ਦੀ ਤਾਕਤ ਦਾ ਏਵਨ ਮੀਡੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਲੱਕੀ ਮਾਨ। ਜੇਕਰ ਗੱਲ ਕਰੀਏ ਖੇਡਾਂ ਦੀ, ਖੇਡਾਂ ਜਿੱਥੇ ਸਾਡੇ ਸਰੀਰ ਨੂੰ ਅਰੋਗ ਰੱਖਦੀਆਂ ਹਨ, ਉੱਥੇ ਹੀ ਇਹ ਆਪਸੀ ਭਾਈਚਾਰਕ ਸਾਂਝ ਅਤੇ ਪ੍ਰੇਮ ਭਾਵਨਾ ਨੂੰ ਵੀ ਵਧਾਉਂਦੀਆਂ ਨੇ, ਜਿਸ ਦੀ ਤਾਜ਼ਾ ਉਦਾਹਰਨ ਦੇਖਣ ਨੂੰ ਮਿਲੀ ਟੋਕੀਓ ਓਲੰਪਿਕ ਦੇ ਦੌਰਾਨ, ਜਿੱਥੇ ਉੱਚੀ ਛਾਲ ਦੇ ਫਾਈਨਲ ਮੁਕਾਬਲੇ ਵਿੱਚ ਇੱਕ ਅਜਿਹੀ ਘਟਨਾ ਵਾਪਰੀ ਜਿਸ ਨੇ ਪੂਰੀ ਦੁਨੀਆ ਦਾ ਧਿਆਨ ਆਪਣੇ ਵੱਲ ਖਿੱਚਿਆ ਤੇ ਜਿੱਥੋਂ ਭਾਵਨਾਤਮਕ ਤਰੀਕੇ ਦੇ ਨਾਲ ਪਲੇਅਰਾਂ ਦੇ ਆਪਸ ਦੇ ਵਿੱਚ ਜੁੜੇ ਹੋਣ ਦਾ ਮਾਮਲਾ ਵੀ ਸਾਹਮਣੇ ਆਇਆ। ਗੱਲ ਕਰ ਰਹੇ ਹਾਂ ਜੀ ਉੱਚੀ ਛਾਲ ਦੇ ਫਾਈਨਲ ਦੀ, ਜਿਸ ਦੌਰਾਨ ਇਟਲੀ ਦਾ ਤੰਬਰੀ ਅਤੇ ਕਤਰ ਦਾ ਇੱਕ ਐਥਲੀਟ ਜੋ ਕਿ ਆਪਸ ਦੇ ਵਿੱਚ ਕੰਪੀਟੀਸ਼ਨ ਲੜ ਰਹੇ ਸੀ, ਸਾਰੇ ਅਟੈਂਪਟ ਖਤਮ ਹੋਣ ਤੋਂ ਬਾਅਦ ਦੋਹਾਂ ਦੀ ਉਚਾਈ, ਉੱਚੀ ਛਾਲ ਦੀ ਉਚਾਈ ਇੱਕੋ ਜਿਹੀ ਸੀ, ਜਿਸ ਕਾਰਨ ਉਹ ਦੋਨੇ ਹੀ ਨੰਬਰ ਇੱਕ ਤੇ ਚੱਲ ਰਹੇ ਸੀ। ਫੈਸਲਾ ਹੁੰਦਾ ਨਾ ਦੇਖ ਓਲੰਪਿਕ ਕਮੇਟੀ ਨੇ, ਜਿਨ੍ਹਾਂ ਨੇ ਕਿ ਇਹ ਓਲੰਪਿਕ ਖੇਡਾਂ ਆਰਗੇਨਾਈਜ਼ ਕੀਤੀਆਂ ਨੇ, ਉਹਨਾਂ ਨੇ ਫੈਸਲਾ ਕੀਤਾ ਕਿ ਹਰ ਇੱਕ ਪਲੇਅਰ ਨੂੰ, ਕਿਉਂਕਿ ਦੋਨੋਂ ਪਲੇਅਰ ਬਰਾਬਰ ਉਚਾਈ ਨੂੰ ਪਾਰ ਕਰ ਚੁੱਕੇ ਸੀ, ਦੋਹਾਂ ਪਲੇਅਰਾਂ ਨੂੰ ਤਿੰਨ ਤਿੰਨ ਅਟੈਂਪਟ ਹੋਰ ਦਿੱਤੇ ਗਏ। ਦੋ ਅਟੈਂਪਟ ਸਹੀ ਰਹੇ ਦੋਹਾਂ ਪਲੇਅਰਾਂ ਦੇ, ਲੇਕਿਨ ਕੋਈ ਵੀ ਵਧਾਈ ਹੋਈ ਉਚਾਈ ਨੂੰ, ਕਿਉਂਕਿ ਉੱਚੀ ਛਾਲ ਦੇ ਨੂੰ ਇਹਨਾਂ ਨੂੰ ਫਾਈਨਲ ਕਰਨ ਦੇ ਲਈ ਵੀ ਪਹਿਲੇ ਨੰਬਰ ਤੇ ਕੌਣ ਤੇ ਦੂਸਰੇ ਨੰਬਰ ਤੇ ਕੌਣ ਹੋਵੇਗਾ। ਜਿਹੜਾ ਐਥਲੀਟ ਆਪਣਾ ਅਟੈਂਪਟ ਨਹੀਂ ਲਵੇਗਾ ਤਾਂ ਆਟੋਮੈਟਿਕਲੀ ਕਤਰ ਦੇ ਇਸ ਐਥਲੀਟ ਨੂੰ ਗੋਲਡ ਮੈਡਲ ਦੇ ਨਾਲ ਨਿਵਾਜਿਆ ਜਾਏਗਾ, ਭਾਵ ਜੇਤੂ ਕਰਾਰ ਦਿੱਤਾ ਜਾਏਗਾ। ਲੇਕਿਨ ਇਸ ਤੋਂ ਬਾਅਦ ਖੇਡ ਭਾਵਨਾ ਦਿਖਾਉਂਦੇ ਹੋਏ ਕਤਰ ਦੇ ਐਥਲੀਟ ਦਾ ਕੁਐਸਚਨ ਸੀ ਰੈਫਰੀ ਦੇ ਲਈ ਵੀ ਜੇਕਰ ਮੈਂ ਵੀ ਚੌਥਾ ਅਟੈਂਪਟ ਨਾ ਲਵਾਂ ਤਾਂ ਫਿਰ ਰਿਜ਼ਲਟ ਕੀ ਹੋਏਗਾ? ਸਾਰੀਆਂ ਬੁੱਕਸ ਦੇਖਣ ਤੋਂ ਬਾਅਦ, ਜੋ ਜਿਹਦੇ ਵਿੱਚ ਕਾਇਦੇ ਕਾਨੂੰਨ ਨਿਯਮ ਨੇ ਓਲੰਪਿਕ ਦੇ, ਰੈਫਰੀ ਦਾ ਕਹਿਣਾ ਸੀ ਵੀ ਜੇਕਰ ਇਹ ਦੋਏ ਐਥਲੀਟ ਚੌਥਾ ਅਟੈਂਪਟ ਨਹੀਂ ਲੈਣਗੇ ਤਾਂ ਸਾਂਝੇ ਤੌਰ ਦੇ ਉੱਪਰ ਦੋਹਾਂ ਨੂੰ ਜੇਤੂ ਕਰਾਰ ਦਿੱਤਾ ਜਾਵੇਗਾ, ਭਾਵ ਗੋਲਡ ਦੇ ਉੱਪਰ ਦੋਹਾਂ ਦਾ ਹੱਕ ਹੋਏਗਾ। ਸੋ ਇਹ ਗੱਲ ਸੁਣਨ ਤੋਂ ਬਾਅਦ ਕਤਰ ਦੇ ਇਸ ਪਲੇਅਰ ਨੇ ਖੇਡ ਭਾਵਨਾ ਦਿਖਾਉਂਦੇ ਹੋਏ ਐਲਾਨ ਕੀਤਾ ਕਿ ਮੈਂ ਵੀ ਚੌਥਾ ਅਟੈਂਪਟ ਨਹੀਂ ਲਵਾਂਗਾ। ਇਹ ਗੱਲ ਸੁਣਦੇ ਹੀ ਇਟਲੀ ਦੇ ਐਥਲੀਟ ਦੀਆਂ ਅੱਖਾਂ ਵਿੱਚ ਹੰਝੂ ਵਹਿ ਤੁਰੇ, ਕਿਉਂਕਿ ਉਹ ਜਾਣਦਾ ਸੀ ਕਿ ਉਸਦੇ ਇਸ ਚੌਥੇ ਅਟੈਂਪਟ ਨੂੰ ਰਿਫਿਊਜ਼ ਕਰਨ ਦੇ ਨਾਲ ਉਹ ਵੀ ਗੋਲਡ ਦੇ ਉੱਪਰ ਕਾਬਜ਼ ਹੋ ਗਿਆ। ਕਤਰ ਦੇ ਐਥਲੀਟ ਨੇ ਇਸ ਘਟਨਾ ਬਾਰੇ ਜ਼ਿਕਰ ਕਰਨ ਤੇ ਦੱਸਿਆ ਕਿ ਉਹ ਜਾਣਦਾ ਹੈ ਕਿ ਓਲੰਪਿਕ ਦੇ ਵਿੱਚ ਪਹੁੰਚਣ ਦੇ ਲਈ ਇੱਕ ਐਥਲੀਟ ਨੂੰ ਕਿੰਨੀ ਮਿਹਨਤ ਕਰਨੀ ਪੈਂਦੀ ਹੈ, ਕਿੰਨੀ ਮੁਸ਼ੱਕਤ ਕਰਨੀ ਪੈਂਦੀ ਹੈ, ਤੇ ਮੇਰੇ ਪ੍ਰਤੀਦਵੰਦੀ, ਯਾਨੀ ਕਿ ਜੋ ਮੇਰੇ ਅਗੇਂਸਟ ਫਾਈਟ ਕਰ ਰਿਹਾ ਸੀ ਗੋਲਡ ਦੇ ਲਈ, ਉਸ ਪਲੇਅਰ ਨੇ ਵੀ ਬਹੁਤ ਮਿਹਨਤ ਕੀਤੀ ਹੋਵੇਗੀ, ਤਾਂ ਮੈਂ ਨਹੀਂ ਚਾਹੁੰਦਾ ਸੀ ਕਿ ਉਸ ਦੀ ਮਿਹਨਤ ਬੇਕਾਰ ਜਾਵੇ ਤੇ ਮੈਂ ਇੱਕ ਜੋ ਖਿਲਾੜੀ ਗੰਭੀਰ ਰੂਪ ਦੇ ਵਿੱਚ ਚੋਟਲ ਹੋ ਚੁੱਕਿਆ, ਉਸ ਤੋਂ ਗੋਲਡ ਨਹੀਂ ਜਿੱਤਣਾ ਚਾਹੁੰਦਾ ਸੀ, ਸੇ ਇਸ ਲਈ ਮੈਂ ਫੈਸਲਾ ਕੀਤਾ ਸੀ ਕਿ ਮੈਂ ਵੀ ਚੌਥਾ ਅਟੈਂਪਟ ਨਹੀਂ ਲਵਾਂਗਾ। ਇਸ ਘਟਨਾ ਤੋਂ ਬਾਅਦ ਜਦੋਂ ਅਨਾਉਂਸ ਹੋਇਆ ਕਿ ਦੋਹਾਂ ਪਲੇਅਰਾਂ ਨੂੰ ਗੋਲਡ ਮੈਡਲ ਦਿੱਤਾ ਜਾਵੇਗਾ, ਤਾਂ ਮਾਹੌਲ ਦੇਖਣ ਵਾਲਾ ਸੀ, ਜਿੱਥੇ ਦੋਹਾਂ ਪਲੇਅਰਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਸੀ, ਇੱਕ ਦੂਜੇ ਪ੍ਰਤੀ ਪ੍ਰੇਮ ਭਾਵ ਸੀ, ਉੱਥੇ ਉਹ ਹਰ ਇੱਕ ਅੱਖ ਰੋਈ ਜਿਸ ਦੇ ਦਿਲ ਦੇ ਵਿੱਚ ਭਾਵਨਾ ਹੁੰਦੀ ਹੈ, ਜੋ ਇਨਸਾਨ ਦਿਲ ਰੱਖਦਾ ਹੈ। ਪੂਰਾ ਮਾਹੌਲ, ਸਟੇਡੀਅਮ ਦਾ ਮਾਹੌਲ ਇਸ ਭਾਵਨਾਤਮਕ ਰਵੱਈਏ ਨੂੰ ਦੇਖਦੇ ਹੋਏ ਗਮਗੀਨ ਜਿਹਾ ਹੋ ਗਿਆ ਸੀ। ਹਰ ਇੱਕ ਅੱਖ ਦੇ ਵਿੱਚ ਹੰਝੂ ਸੀ, ਭਾਵੇਂ ਉਹ ਖੁਸ਼ੀ ਦੇ ਸੀ, ਭਾਵੇਂ ਉਹ ਭਾਵਨਾ ਦੇ ਸੀ। ਅੰਤ ਦੇ ਵਿੱਚ ਦੋਹਾਂ ਪਲੇਅਰਾਂ ਨੂੰ ਗੋਲਡ ਮੈਡਲ ਦਿੱਤਾ ਗਿਆ। ਦੋਹਾਂ ਪਲੇਅਰਾਂ ਦਾ ਆਪਸੀ ਪਿਆਰ ਦੇਖਣ ਵਾਲਾ ਬਣਦਾ ਸੀ। ਇਟਲੀ ਦੇ ਪਲੇਅਰ ਨੇ ਜੰਪ ਲਗਾ ਕੇ ਕਤਰ ਦੇ ਪਲੇਅਰ ਦੇ ਮੋਢਿਆਂ ਦੇ ਉੱਪਰ ਜੱਫੀ ਪਾ ਕੇ ਉਸ ਨੂੰ ਬਹੁਤ ਪਿਆਰ ਦਿੱਤਾ। ਅੱਖਾਂ ਦੇ ਵਿੱਚ ਦੋਹਾਂ ਦੇ ਅੱਥਰੂ ਵਹਿ ਰਹੇ ਸੀ। ਓਲੰਪਿਕ ਦੇ ਵਿੱਚ ਵਾਪਰੀ ਇਹ ਘਟਨਾ ਆਪਸੀ ਪ੍ਰੇਮ ਪਿਆਰ ਦੀ, ਬਰਾਬਰਤਾ ਦੀ ਅਤੇ ਇਨਸਾਨੀ ਕਦਰਾਂ ਕੀਮਤਾਂ ਦੀ ਜਿਉਂਦੀ ਜਾਗਦੀ ਮਿਸਾਲ ਬਣ ਗਈ। ਭਾਵੇਂ ਕਿ ਓਲੰਪਿਕ ਦੇ ਵਿੱਚ ਪਹੁੰਚਣ ਵਾਲਾ ਹਰ ਇੱਕ ਪਲੇਅਰ ਇਸ ਉਮੀਦ ਨਾਲ ਪਹੁੰਚਿਆ ਸੀ ਕਿ ਮੈਂ ਗੋਲਡ ਦੇ ਉੱਪਰ ਕਬਜ਼ਾ ਕਰਾਂ, ਮੈਂ ਗੋਲਡ ਮੈਡਲ ਜਿੱਤ ਕੇ ਲੈ ਕੇ ਆਵਾਂਗਾ, ਲੇਕਿਨ ਕਤਰ ਦੇ ਇਸ ਐਥਲੀਟ ਦੀ ਮਨਸ਼ਾ ਕੁਝ ਹੋਰ ਹੀ ਸੀ। ਸਿਰਫ ਮੈਡਲ ਜਿੱਤਣ ਦੇ ਲਈ ਨਹੀਂ, ਸ਼ਾਇਦ ਪੂਰੀ ਦੁਨੀਆ ਦੇ ਦਿਲ ਜਿੱਤਣ ਲਈ ਆਇਆ ਸੀ, ਜਿਸ ਦੇ ਵਿੱਚ ਉਹ ਕਾਮਯਾਬ ਵੀ ਰਿਹਾ।